ਪ੍ਰਧਾਨ ਸਾਹਿਬਾਨ, ਐਮਸੀ ਸਾਹਿਬਾਨ, ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ, ਅੱਜ ਆਪਾਂ, ਮੈਂ ਪਹਿਲਾਂ ਹੀ ਮਾਫੀ ਚਾਹਾਂਗਾ ਜੇ ਮੈਂ ਸਾਰਿਆਂ ਦੇ ਨਾਂ ਲੈਣ ਲੱਗਾ ਤੇ ਬਹੁਤ ਸਮਾਂ ਲੱਗਣਾ। ਸੈਕਟਰੀ ਸਾਹਿਬ ਜਿਨ੍ਹਾਂ ਨੂੰ ਨਿਯੁਕਤ ਕੀਤਾ ਗਿਆ, ਉਹ ਆਪੇ ਸਾਰਿਆਂ ਦੇ ਨਾਂ ਅਨਾਉਂਸ ਕਰੀ ਜਾਣਗੇ। ਰਾਤ ਸਾਡੀ ਸ੍ਰੀ ਗੁਰੂ ਰਵਿਦਾਸ ਭਵਨ ਫਿਲੌਰ ਵਿਖੇ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਸਾਰੇ ਹੀ ਪ੍ਰਬੰਧਕਾਂ ਨੇ ਉਹ ਜਿਹੜੀ ਇੱਕ ਸੰਘਰਸ਼ ਕਮੇਟੀ ਸਾਡੀ ਬਣਾਈ ਗਈ ਆ, ਉਹਦੇ ਵਿੱਚ ਸਾਰਿਆਂ ਨੇ ਸਰਬਸੰਮਤੀ ਨਾਲ ਫੈਸਲਾ ਲਿਆ ਕਿ ਕੱਲ੍ਹ ਸ਼ਾਮ ਨੂੰ ਛੇ ਵਜੇ ਕੈਂਡਲ ਮਾਰਚ ਕੱਢਿਆ ਜਾਵੇ। ਪਰਮ ਸਤਿਕਾਰਯੋਗ ਪਿਆਰੀ ਸਾਧ ਸੰਗਤ ਜੀ, ਆਪਾਂ ਅੱਜ ਬੜੀ ਦੁੱਖ ਦੀ ਘੜੀ ਦੇ ਵਿੱਚ ਇਕੱਤਰ ਹੋਏ ਆ, ਨਾ ਕਿ ਖੁਸ਼ੀ ਦੇ ਵਿੱਚ। ਜਿਹੜੇ ਅਖੌਤੀ ਨੇ ਸਾਡੇ ਪੰਜਾਬ ਨੂੰ ਔਰ ਸਾਡੇ ਹਿੰਦੁਸਤਾਨ ਨੂੰ ਜੋ ਕੋਈ ਅੱਗ ਲਾਉਣੀ ਚਾਹੁੰਦੇ ਆ, ਆਪਾਂ ਸਾਰਿਆਂ ਨੇ ਇੱਕ ਸਾਰੇ ਹੀ ਧਰਮਾਂ ਦੇ ਲੋਕਾਂ ਨੇ, ਸਾਰੇ ਹੀ ਧਰਮ ਦੇ ਜਿੰਨੇ ਵੀ ਪਤਵੰਤੇ ਆ, ਜਥੇਬੰਦੀਆਂ ਜਿੰਨੀਆਂ ਵੀ ਆ, ਸਾਰਿਆਂ ਨੂੰ ਸਾਡੀ ਅਪੀਲ ਆ ਵੀ ਆਪਾਂ ਇਕੱਤਰ ਹੋ ਕੇ ਪੰਜਾਬ ਨੂੰ ਬਚਾਉਣਾ ਔਰ ਪੰਜਾਬ ਨੂੰ ਅੱਗ ਦੀ ਭੱਠੀ ਦੇ ਵਿੱਚ ਆਪਾਂ ਨਹੀਂ ਜਾਣ ਦੇਣਾ। ਇਹ ਬੜੀ ਇੱਕ ਚੰਗੀ ਗੱਲ ਆ, ਚੰਗਾ ਆਪਾਂ ਨੂੰ ਮੈਸੇਜ ਮਿਲਿਆ, ਲੋਕਾਂ ਤੱਕ ਆਪਾਂ ਮੈਸੇਜ ਭੇਜਿਆ ਕਿ ਨਾ ਕਿਸੇ ਪਾਰਟੀ ਦਾ ਝੰਡਾ, ਨਾ ਕਿਸੇ ਪਾਰਟੀ ਦਾ ਨਾਅਰਾ, ਆਪਾਂ ਸਾਰਿਆਂ ਨੇ ਸਾਰੇ ਭੁਲੇਖੇ ਦੂਰ ਕਰਕੇ ਆਪਾਂ ਇੱਕ ਮੰਚ ਥੱਲੇ ਇਕੱਤਰ ਹੋਣਾ ਆ। ਤੁਸੀਂ ਵਧਾਈ ਦੇ ਪਾਤਰ ਹੋ ਜਿਹੜੇ ਅੱਜ ਆਪਾਂ ਸਰਬਸੰਮਤੀ ਦੇ ਨਾਲ ਸਾਰੇ ਅੱਜ ਆਪਾਂ ਇਕੱਤਰ ਹੋਏ ਆ। ਮੇਰੇ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਸਾਰਿਆਂ ਨੇ ਸ਼ਾਂਤੀ ਬਣਾਈ ਰੱਖਣੀ ਆ। ਕਿਸੇ ਤਰ੍ਹਾਂ ਦੀ ਕੋਈ ਵੀ ਆਪਾਂ ਇਹੋ ਜਿਹੀ ਹਰਕਤ ਨਹੀਂ ਹੋਣ ਦੇਣੀ ਜੋ ਕਿ ਸਾਡੇ ਫਿਲੌਰ ਦੇ ਲੋਕਾਂ ਨੂੰ ਨਾ ਪਸੰਦ ਹੋਵੇ। ਸੋ ਜਿੱਥੇ ਬਾਬਾ ਸਾਹਿਬ ਜੀ ਦੀ ਗੱਲ ਆ, ਉਹਨਾਂ ਦਾ ਦੇਣ ਪੂਰਾ ਹਿੰਦੁਸਤਾਨ ਕਦੀ ਵੀ ਨਹੀਂ ਦੇ ਸਕਦਾ। ਜੋ ਸਾਨੂੰ ਵੋਟ ਦਾ ਹੱਕ, ਜੋ ਸਾਨੂੰ ਅਧਿਕਾਰ ਅੱਜ ਦੇ ਕੇ ਗਏ ਨੇ, ਅੱਜ ਉਹਨਾਂ ਦੀ ਬਦੌਲਤ ਅਸੀਂ ਜਹਾਜ਼ਾਂ ਦੇ ਵਿੱਚ, ਅਸੀਂ ਹੋਰ ਕੋਠੀਆਂ ਮਹਿਲਾਂ ਦੇ ਵਿੱਚ ਅਸੀਂ ਅੱਜ ਬੈਠੇ ਹਾਂ ਔਰ ਉਹਨਾਂ ਦੀ ਹੀ ਦੇਣ ਆ। ਜੇ ਕਿਸੇ ਨੂੰ ਭੁਲੇਖਾ ਹੋਵੇ, ਸਾਡਾ ਜਿਹੜਾ ਪੰਜਾਬ ਆ, ਆ ਸਾਡਾ ਭਾਈਚਾਰਾ, ਸਾਰੇ ਅਸੀਂ ਇਕੱਤਰ ਆ। ਮੈਂ ਬਹੁਤਾ ਸਮਾਂ ਨਹੀਂ ਲੈਣਾ। ਇੱਥੇ ਬੁਲਾਰੇ ਹੋਰ ਵੀ ਬਹੁਤ ਨੇ, ਉਹਨਾਂ ਨੇ ਵੀ ਆਪਣਾ ਟਾਈਮ ਰੱਖਣਾ ਆ। ਮੈਂ ਇੱਕੋ ਹੀ ਬੇਨਤੀ ਕਰਨੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਨੂੰ ਜੇ ਪ੍ਰਸ਼ਾਸਨ ਨੇ ਨਾ ਇਨਸਾਫ ਦਿੱਤਾ, ਫਿਰ ਆਪਾਂ ਵੱਡੇ ਪੱਧਰ ਤੇ ਪਿੰਡ ਪਿੰਡ ਜਾ ਕੇ ਆਪਾਂ, ਇਹ ਤਾਂ ਆਪਾਂ ਥੋੜਾ ਜਿਹਾ ਇਕੱਠ ਕੀਤਾ ਸੀ, ਫਿਰ ਆਪਾਂ ਵੱਡੇ ਪੱਧਰ ਤੇ ਜਾ ਕੇ ਪਿੰਡ ਪਿੰਡ ਜਾ ਕੇ ਆਪਾਂ ਇਕੱਤਰ ਹੋ ਕੇ ਇੱਕ ਵੱਡਾ ਸੰਘਰਸ਼ ਲਈ ਜੋ ਪ੍ਰਬੰਧਕ ਕਮੇਟੀਆਂ ਦੇ ਫੈਸਲੇ ਹੋਣਗੇ ਉਹਨੂੰ ਆਪਾਂ ਲਾਗੂ ਕਰਾਂਗੇ। ਮੈਂ ਬੇਨਤੀ ਕਰਦਾ ਵੀ ਬੁਲਾਰਿਆਂ ਨੂੰ ਵੀ, ਸਾਰਿਆਂ ਬੁਲਾਰਿਆਂ ਨੂੰ ਮੌਕਾ ਦਿੱਤਾ ਜਾਵੇ ਔਰ ਟਾਈਮ ਨੂੰ ਮੁੱਖ ਰੱਖਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਬਹੁਤ ਧੰਨਵਾਦ।